ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਸ਼ਰਮਾ ਜੀ, ਬੜੀ ਇੱਕ ਦੁਖਦਾਈ ਖਬਰ ਹੈ, ਇੰਨਾ ਤਸ਼ੱਦਦ, ਮਨੁੱਖੀ ਤਸ਼ੱਦਦ ਤਾਂ ਨਹੀਂ ਕਹਿ ਸਕਦੇ, ਦੇਖੋ ਬੱਚੇ ਨਾਲ ਇੰਨਾ ਬੁਰਾ ਵਿਵਹਾਰ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ ਪਟਿਆਲਾ ਤੋਂ ਖਬਰ ਹੈ ਜੀ।
ਜੀ।
ਤੇ ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਹੋਇਆ ਵੀ ਕੋਈ ਦੁਨੀਆ ਤੇ ਮਜਬੂਰ ਜੀਵ ਜੰਤੂ ਤੋਂ ਲੈ ਕੇ, ਇਨਸਾਨ ਤੋਂ ਲੈ ਕੇ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੀ ਉਹ ਦੇਖਭਾਲ ਕਰਕੇ ਉਹਨਾਂ ਦੀ ਸੰਭਾਲ ਕਰਨ ਦੀ ਜਿਹੜੀ ਜ਼ਿੰਮੇਵਾਰੀ ਰੱਖਦੇ ਆ ਜੀ।
ਜੀ।
ਜਿਵੇਂ ਪਾਲ ਖਰੌੜ ਲਚਕਾਣੀ ਤੋਂ ਜੀ, ਵੀਰ ਗੁਰਪ੍ਰੀਤ ਮਨੁੱਖਤਾ ਦੀ ਸੇਵਾ ਵਾਲੇ ਹੋਰ ਪਤਾ ਨਹੀਂ ਕਿੰਨੇ ਕੁ ਜਿਹੜੇ ਏਦਾਂ ਦੀਆਂ ਸੰਸਥਾਵਾਂ ਬਣੀਆਂ ਹੋਈਆਂ ਜਿਹੜੀਆਂ ਇਹ ਕਿਤੇ ਨਾ ਕਿਤੇ ਭਲਾ ਕਰਦੀਆਂ ਜੀ।
ਜੀ, ਜੀ, ਜੀ।
ਦੇਖੋ ਉਹਨਾਂ ਲੋਕਾਂ ਦਾ ਜਿਹਨੂੰ ਕਹਿ ਦਿੰਦੇ ਆ ਇੱਕ ਦੇਣ ਨਹੀਂ ਜੀ ਦੇ ਸਕਦੇ।
ਜੀ ਜੀ।
ਕਿਉਂਕਿ ਕਿਸੇ ਨੂੰ ਇੱਕ ਨਰਕ ਭਰੀ ਜ਼ਿੰਦਗੀ ਚੋਂ ਕੱਢਣਾ ਜਾਂ ਕਿਸੇ ਨੂੰ ਰੋਜੀ ਰੋਟੀ ਦੇ ਹੀਲੇ ਲਾ ਦੇਣਾ ਜਾਂ ਕਿਸੇ ਦੇ ਪੇਟ 'ਚ ਰੋਟੀ ਪਾ ਦੇਣੀ, ਸਿਰ ਤੇ ਛੱਤ ਦੇ ਦੇਣੀ, ਸਰੀਰ ਤੇ ਪਾਉਣ ਤੇ ਕੱਪੜਾ ਦੇ ਦੇਣਾ, ਉਸ ਬੰਦੇ ਨੂੰ ਅਸੀਂ ਕਹਿ ਸਕਦੇ ਹਾਂ ਵੀ ਉਸ ਬੰਦੇ ਦੇ ਅਸੀਂ ਦੇਣ ਨਹੀਂ ਦੇ ਸਕਦੇ। ਠੀਕ ਹੈ, ਲੋਕਾਂ ਦੀ ਪ੍ਰਕਿਰਿਆ ਸੋਢੀ ਸਾਹਿਬ ਆਪਣੀ ਆਪਣੀ ਹੁੰਦੀ ਹੈ।
ਜੀ ਜੀ।
ਕੋਈ ਕਹਿੰਦਾ ਪੈਸੇ ਕਮਾਉਂਦੇ ਆ, ਕੋਈ ਕਹਿੰਦਾ ਕੁਛ, ਕੋਈ ਕਹਿੰਦਾ ਕੁਛ, ਲੇਕਿਨ ਜਦੋਂ ਏਦਾਂ ਦੀਆਂ ਸੰਸਥਾਵਾਂ ਬਣ ਜਾਂਦੀਆਂ ਫਿਰ ਸਰਕਾਰਾਂ ਤੇ ਇਹ ਵੀ ਸਵਾਲ ਖੜੇ ਹੋ ਜਾਂਦੇ ਵੀ ਸਰਕਾਰਾਂ ਕਿਉਂ ਨਹੀਂ ਏਦਾਂ ਦੀਆਂ ਸੰਸਥਾਵਾਂ ਬਣਾਉਂਦੀਆਂ, ਏਦਾਂ ਦੇ ਸਿਸਟਮ ਬਣਾਉਂਦੀਆਂ, ਏਦਾਂ ਦੇ ਡਿਪਾਰਟਮੈਂਟ ਬਣਾਉਂਦੀਆਂ ਵੀ ਜੋ ਸਰਕਾਰ ਆਪਣੀ ਜ਼ਿੰਮੇਵਾਰੀ ਸਮਝ ਕੇ ਰੱਖਣ। ਹਾਲਾਂਕਿ ਹੈਲਥ ਦਾ, ਚਾਈਲਡ ਦਾ ਪਤਾ ਨਹੀਂ ਕਿੰਨੇ ਕਿੰਨੇ ਕੁ ਸਿਸਟਮ ਤੇ ਕਿੰਨੇ ਕੁ ਮੰਤਰੀ ਬਣਦੇ ਆ। ਠੀਕ ਹੈ, ਚਲੋ ਸਰਕਾਰਾਂ ਨੇ ਕੁਝ ਬਣਾਇਆ ਨਹੀਂ ਬਣਾਇਆ, ਮਨੁੱਖਤਾ ਦੀ ਸੇਵਾ ਜਾਂ ਪਾਲ ਖਰੌੜ ਲਚਕਾਣੀ ਵਾਲੇ ਇਹ ਸੇਵਾ ਨਿਭਾ ਰਹੇ ਆ, ਹੋਰ ਸੰਸਥਾਵਾਂ ਸੇਵਾ ਨਿਭਾ ਰਹੀਆਂ, ਉਲਟ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ, ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਸੀ। ਇਹ ਨਹੀਂ ਕਹਿੰਦੇ ਵੀ ਸਹਿਯੋਗ ਸਰਕਾਰ ਕਰਦੀ ਨਹੀਂ, ਹਾਲਾਂਕਿ ਜਿੱਥੇ ਵੀ ਪਾਲ ਲਚਕਾਣੀ ਦਾ ਕੋਈ ਐਦਾਂ ਦਾ ਰਿਸਕ ਵਾਲਾ ਪ੍ਰੋਗਰਾਮ ਹੁੰਦਾ ਵੀ ਜਿੱਥੇ ਤੋਂ ਕੋਈ ਅੱਗੇ ਪਰਿਵਾਰ ਆਕੜਦਾ ਜਾਂ ਜ਼ੁਲਮ ਜ਼ਿਆਦਾ ਕਰਦਾ, ਉੱਥੇ ਨਾਲ ਪੁਲਿਸ ਵੀ ਹੁੰਦੀ ਆ, ਮਨੁੱਖਤਾ ਦੇ ਗੁਰਪ੍ਰੀਤ ਵੀਰ ਦੇ ਨਾਲ ਵੀ ਪੁਲਿਸ ਹੁੰਦੀ ਹੈ, ਇਦਾਂ ਦੀ ਗੱਲ ਨਹੀਂ। ਲੇਕਿਨ ਪੈਸੇ ਵਜੋਂ ਸਹਾਇਤਾ ਜਾਂ ਰੋਟੀ ਪਾਣੀ ਵਜੋਂ ਸਹਾਇਤਾ ਜਾਂ ਕਿਸੇ ਵੀ ਰੂਪ ਵਿੱਚ ਸਹਾਇਤਾ ਜਿਹੜੀ ਸਰਕਾਰਾਂ ਨੂੰ ਕਰਨੀ ਚਾਹੀਦੀ ਆ। ਦੇਖੋ ਉਸ ਜਨਾਨੀ ਨੇ ਇੱਕ ਛੋਟਾ ਬੱਚਾ ਦੇਖੋ ਰੱਖਿਆ ਹੋਇਆ ਸੀਗਾ ਜੀ।
ਜੀ।
ਬੱਚੇ ਦੀ ਜ਼ਿਆਦਾ ਉਮਰ ਨਹੀਂ ਜੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਬੱਚਾ ਹਜੇ ਸਮਝਣ ਦੀ ਜਿਹੜੀ ਦਹਲੀਜ਼ ਤੇ ਹੈ ਜੀ, ਉਹਨੂੰ ਪੂਰੀ ਸਮਝ ਨਹੀਂ ਜੀ ਹੈ।
ਜੀ ਜੀ।
ਦੇਖੋ ਜਨਾਨੀ ਦੇ ਲੇਡੀਜ਼ ਦੇ ਕਹਿਣ ਦੇ ਮੁਤਾਬਕ ਇਹ ਮੇਰੀ ਮਾਂ ਨੇ ਕਿਸੇ ਤੋਂ ਗੋਦ ਲਿਆ ਸੀ ਜੀ।
ਜੀ।
ਕਾਗਜ਼ੀ ਕਾਰਵਾਈ ਹੋਈ ਵੀ ਹੈ। ਫਿਰ ਮੇਰੀ ਮਾਂ ਮੇਰੇ ਕੋਲ ਛੱਡ ਗਈ, ਮੇਰੇ ਕੋਲ ਰਹਿੰਦਾ ਹੈ, ਮੇਰੇ ਕੋਲ ਰਹਿੰਦਾ, ਮੇਰੇ ਕੋਲ, ਮੈਂ ਭਰਾਵਾਂ ਵਾਂਗ ਪਿਆਰ ਕਰਦੀ ਉਹਨੂੰ, ਆਪਣਾ ਭਰਾ ਬਣਾਇਆ ਹੋਇਆ। ਲੇਕਿਨ ਜਦੋਂ ਪਾਲ ਲਚਕਾਣੀ ਦੀ ਟੀਮ ਨੇ, ਪਾਲ ਖਰੌੜ ਲਚਕਾਣੀ ਦੀ ਟੀਮ ਨੇ ਕਿਤੇ ਨਾ ਕਿਤੇ ਜਾ ਕੇ ਉੱਥੇ ਜਿਹਨੂੰ ਕਹਿੰਦੇ ਨੇ ਇੱਕ ਛਾਪਾ ਮਾਰਿਆ ਜਾਂ ਲੋਕਾਂ ਦੇ ਸਹਿਯੋਗ ਦੇ ਨਾਲ, ਪੜੋਸੀਆਂ ਦੇ ਸਹਿਯੋਗ ਦੇ ਨਾਲ, ਪਿੰਡ ਦੇ ਸਹਿਯੋਗ ਦੇ ਨਾਲ, ਪੰਚਾਇਤ ਸਰਪੰਚ ਦੇ ਸਹਿਯੋਗ ਦੇ ਨਾਲ ਜਦੋਂ ਉਸ ਘਰ ਦੇ ਵਿੱਚ ਗਏ ਤਾਂ ਉਹ ਜਿਹੜੀ ਸਾਹਮਣੇ ਦੇਖਣ ਨੂੰ ਵੀਡੀਓ ਆਈ ਆ ਸੋਢੀ ਸਾਹਿਬ, ਬਹੁਤ ਦਰਦਨਾਕ ਵੀਡੀਓ ਆ। ਦਰਦਨਾਕ ਵੀਡੀਓ ਮਤਲਬ ਬੱਚੇ ਤੇ ਤਸ਼ੱਦਦ ਹੋ ਰਿਹਾ ਕਿਤੇ ਨਾ ਕਿਤੇ, ਜਨਾਨੀ ਫਿਰ ਵੀ ਲੇਡੀਜ਼ ਆ ਉਹ ਜਿਹੜੀ ਮੁੱਕਰਦੀ ਹੋਈ ਨਜ਼ਰ ਆਉਂਦੀ ਹੈ, ਮੁਨਕਰ ਹੁੰਦੀ ਨਜ਼ਰ ਆਉਂਦੀ ਹੈ, ਫਿਰ ਵੀ ਉਹ ਕਹਿ ਰਹੀ ਹੈ, ਦੇਖੋ ਮੂੰਹ ਦੇ ਉੱਤੇ ਪ੍ਰੈਸ ਲੱਗੀ ਹੋਈ ਹੈ, ਕੁਐਸਚਨ ਖੜਾ ਹੁੰਦਾ। ਮੈਂ ਨਹੀਂ ਕਹਿੰਦਾ ਪ੍ਰੈਸ ਲੇਡੀਜ਼ ਨੇ ਲਾਈ ਹੈ ਜਾਂ ਆਮ ਲੋਕ ਨਹੀਂ ਕਹਿੰਦੇ ਲੇਡੀਜ਼ ਨੇ ਲਾਈ ਹੈ, ਕਿਆ ਵਾਕਈ ਲਾਈ ਹੈ, ਕਿਆ ਵਾਕਈ ਇੰਨਾ ਜ਼ੁਲਮ ਹੁੰਦਾ ਸੀ ਜਾਂ ਅਚਾਨਕ ਲੱਗੀ ਸੀ, ਇਹ ਤੇ ਵੀ ਸਵਾਲ ਖੜੇ ਹੁੰਨੇ ਆ।
ਦੂਜੀ ਗੱਲ ਦੇਖੋ, ਬੱਚਾ ਕਿਹਦਾ ਹੈਗਾ, ਕਿੱਥੋਂ ਹੈਗਾ, ਇਹ ਜਾਂਚ ਪੜਤਾਲ ਪੂਰੀ ਕਰਨੀ ਚਾਹੀਦੀ ਹੈ। ਹੋਰ ਵੀ ਜਿਹੜੇ ਕਿਤੇ ਨਾ ਕਿਤੇ ਇਦਾਂ ਦੇ ਕੇਸ ਹੁੰਦੇ ਆ, ਉਹਦੇ ਵਿੱਚ ਵੱਧ ਚੜ ਕੇ ਸਰਕਾਰ ਨੂੰ ਅੱਗੇ ਆਉਣ ਦੀ ਵੀ ਜ਼ਰੂਰਤ ਹੈ ਜੀ।
ਸ਼ਰਮਾ ਜੀ, ਮੈਂ ਇਹਦੀ ਅਪਡੇਟ ਦੇ ਦੇਣਾ ਜੋ ਅੱਜ ਮੇਰੇ ਕੋਲ ਆਈ ਹੈ ਕਿ ਇਹ ਬੱਚਾ 2 ਸਾਲ ਪਹਿਲਾਂ ਹਰੀਕੇ ਪੱਤਨ ਤੋਂ ਕਿਡਨੈਪ ਹੋਇਆ ਸੀ ਤੇ ਇਸ ਦਾ ਇਹਨਾਂ ਨੇ ਨਾਮ, ਅਸਲੀ ਨਾਮ ਇਹਦਾ ਜਸਕਰਨ ਹੈ। ਇਹ ਬੱਚੇ ਨੂੰ ਲਾਡੀ ਕਹਿੰਦੇ ਸੀ। ਬੱਚੇ ਨੂੰ ਯਾਨੀ ਕਿ ਪ੍ਰੈਸ ਜਿਹੜਾ ਤੁਸੀਂ ਕਹਿ ਰਹੇ ਹੋ, ਉਹ ਪ੍ਰੈਸ ਦਾ ਜ਼ਿਕਰ ਇਹ ਮੰਨ ਗਈ ਹੈ ਪੁਲਿਸ ਅੱਗੇ। ਜਦੋਂ ਪੁਲਿਸ ਇਹਨੂੰ ਲੈ ਕੇ ਗਈ ਹੈ ਤਾਂ ਇਹਨੇ ਪੁਲਿਸ ਅੱਗੇ ਮੰਨਿਆ, ਲੇਡੀਜ਼ ਕਾਂਸਟੇਬਲ ਦਾ ਜੋ ਬਿਆਨ ਹੈ ਵੀ ਹਾਂ, ਇਹਨੇ ਮੰਨਿਆ ਵੀ ਇਹ ਪ੍ਰੈਸ ਲਾਈ ਹੈ ਤੇ ਮੈਂ ਸਿਰ ਪਾੜਿਆ। ਹਲੇ ਕਿ ਉਹ ਦੁਹਾਈਆਂ ਦੇ ਰਹੀ ਹੈ ਕਿ ਮੈਨੂੰ ਛੱਡ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਬਾਹਰ ਨਾ ਲੈ ਕੇ ਜਾਓ, ਮੇਰੀ ਬੇਇੱਜ਼ਤੀ ਹੋਏਗੀ ਮੁਹੱਲੇ ਵਾਲਿਆਂ ਲੋਕਾਂ ਵਿੱਚ। ਤਾਂ ਚਲੋ, ਜਿਵੇਂ ਤੁਸੀਂ ਗੱਲ ਕੀਤੀ ਕਿ ਪਾਲ ਖਰੋੜ ਜੀ ਦੀ ਬਹੁਤ ਵਧੀਆ ਕੰਮ ਕੀਤਾ, ਉੱਥੇ ਇੱਕ ਰਿਸ਼ੀ ਕਲੋਨੀ ਦੇ ਸਰਪੰਚ ਨੇ ਜਿਹੜੇ ਕਿ ਸਾਬਕਾ ਖੁਦ ਪੁਲਿਸ ਵਾਲੇ ਨੇ, ਔਰ ਦੇਖੋ ਕਿੰਨੀ ਵਧੀਆ ਗੱਲ ਹੈ, ਇਸ ਬੱਚੇ ਨੂੰ ਖੁਦ ਨਿਕਲਣਾ ਪਿਆ। ਹਾਲਾਂਕਿ ਇਹਦੀ ਉਮਰ ਨਹੀਂ ਹੈ, ਮੈਂ ਮਸਾਂ ਹੀ 10 ਸਾਲ ਦਾ ਮਸਾਂ ਹੋਇਆ, ਬਹੁਤ ਹੀ ਅਜੇ ਔਖਾ ਬੋਲਣ ਲੱਗਿਆ। ਔਰ ਇਹਨੂੰ ਕੁੱਤੇ ਵਾਲੇ ਕਮਰੇ 'ਚ ਰੱਖਿਆ ਜਾਂਦਾ ਸੀ, 8 ਤੋਂ 10 ਕੁੱਤੇ ਦੇ ਨਾਲ ਸੌਂਦੇ ਸੀ। ਔਰ ਤਕਰੀਬਨ ਜਿਹੜਾ ਆਪਾਂ ਬੇਸਮੈਂਟ ਦੇ ਵਿੱਚ ਆਪਣੇ ਏਸੀਆਂ ਦੇ ਲਈ ਪਾਣੀ ਗਿਰਨ ਥੋੜੀ ਜਗ੍ਹਾ ਛੱਡ ਦਿੰਦੇ ਆ, ਉੱਥੇ ਇੱਕ ਇਹਨੂੰ ਸੋਫਾ ਢਾ ਕੇ ਦਿੱਤਾ ਗਿਆ ਸੀ। ਔਰ ਇਹ ਬੱਚਾ ਇੰਨਾ ਔਖਾ ਉੱਥੋਂ ਨਿਕਲਿਆ, ਸਿਲੰਡਰ ਦੇ ਉੱਪਰ ਇੱਟਾਂ ਟੈਲਾਂ ਲਾ ਕੇ ਔਖਾ ਨਿਕਲਿਆ, ਰੋ ਰਿਹਾ ਸੀ। ਮਹੱਲੇ ਵਾਲ ਨੂੰ ਪਤਾ ਲੱਗਿਆ, ਮਹੱਲੇ ਵਾਲ ਨੇ ਉਹ ਜਿਹੜੇ ਸਰਪੰਚ ਨੇ ਉਹਨਾਂ ਨੂੰ ਕੰਟੈਕਟ ਕੀਤਾ, ਸਰਪੰਚ ਸਾਹਿਬ ਨੇ ਪਾਲ ਖਰੋੜ ਜੀ ਨੂੰ ਕੰਟੈਕਟ ਕੀਤਾ। ਔਰ ਦੇਖੋ ਸ਼ਰਮਾ ਜੀ, ਮੰਨਦੇ ਹੋ, ਪਾਲ ਖਰੋੜ ਜੀ ਨੇ ਮਿੰਟ ਵਿੱਚ ਐਕਸ਼ਨ ਲਿੱਤਾ। ਔਰ ਸਭ ਤੋਂ ਵਧੀਆ ਗੱਲ ਲੱਗੀ ਕਿ ਉਹਨਾਂ ਨੇ ਵੀਡੀਓ ਬਣਾਈ, ਜਿਵੇਂ ਤੁਸੀਂ ਸਹੀ ਕਿਹਾ ਕਿ ਉਹ ਇੱਕ ਪ੍ਰਾਈਵੇਟ ਸੰਸਥਾ ਹੈ, ਮਨੁੱਖਤਾ ਦੀ ਸੇਵਾ ਕਰਦੇ ਨੇ, ਉਹਨਾਂ ਨੂੰ ਵੀ ਡਰ ਹੁੰਦਾ ਹੈ ਕਿਉਂਕਿ ਲੇਡੀਜ਼ ਦਾ ਮਾਮਲਾ ਹੈ, ਕੁਝ ਬੋਲ ਨਾ ਰਹੇ। ਔਰ ਇਹ ਜਿਹੜੇ ਆਦਮੀ ਜਨਾਨੀ ਨੇ ਦੋਨੋਂ, ਇਕੱਲੀ ਜਨਾਨੀ ਨਹੀਂ ਹੈ, ਇਹ ਦੋਨੋਂ ਲਿਵਿੰਗ ਰਿਲੇਸ਼ਨ 'ਚ ਰਹਿ ਰਹੇ ਸੀ ਔਰ ਦੋਨੋਂ ਮੰਨੇ ਵੀ ਨੇ ਵੀ ਹਾਂ ਸਾਡੇ ਤੋਂ ਗਲਤੀ ਹੋਈ ਹੈ। ਪਰ ਪਾਲ ਖਰੋੜ ਜੀ ਨੇ ਉਹ ਔਰਤ ਦੀ ਜਿਹੜੀ ਮਾਂ ਹੈ ਉਹਨੂੰ ਫੋਨ ਕੇ ਪੁੱਛਿਆ ਵੀ ਇਹ ਗੱਲ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਉਸ ਔਰਤ ਦੀ ਮਾਂ ਨੂੰ ਪੁੱਛਿਆ ਕਿ ਬੱਚਾ, ਉਹ ਕਹਿੰਦੇ ਸਾਨੂੰ ਇਸ ਬਾਰੇ ਨਹੀਂ ਪਤਾ, ਕਹਿੰਦੇ ਫਿਰ ਜੇਲ੍ਹ ਵਿੱਚ ਆਪਣੀ ਲੜਕੀ ਨੂੰ ਕੇਲੇ ਦੇਣ ਆਇਆ ਨਾ, ਇਹਨੂੰ ਕੇਲਿਆਂ ਦੀ ਬਹੁਤ ਲੋੜ ਹੈ। ਮੰਨਦੇ ਹੋ?
ਦੇਖੋ ਸੋਢੀ ਸਾਹਿਬ, ਅਸਲ ਕਿਆ ਹੈ ਜੀ, ਸੱਚਾਈ ਕਿਆ ਹੈ ਜੀ?
ਜੀ
ਦੇਖੋ, ਜੇ ਪਾਲ ਖਰੋੜ ਦੀ ਗੱਲ ਕਰਦੇ ਹਾਂ ਜੀ, ਪੂਰਾ ਪਰਿਵਾਰ ਉਹਨਾਂ ਦੇ ਖੁਦ ਪਿਤਾ ਜੀ ਨਾਲ ਹੁੰਦੇ ਆ, ਲੇਡੀ ਨਾਲ ਹੁੰਦੇ ਆ, ਪੂਰੀ ਟੀਮ ਹੁੰਦੀ ਆ, ਕਿਉਂਕਿ ਪਤਾ ਨਹੀਂ ਹੁੰਦਾ ਜਿਹੜੇ ਲੋਕ ਤਸ਼ੱਦਦ ਕਰਦੇ ਹੁੰਦੇ ਆ ਜਾਂ ਬੇਈਮਾਨ ਹੋ ਜਾਂਦੇ ਆ, ਉਹਨਾਂ ਦੇ ਦਾ ਨਹੀਂ ਪਤਾ ਹੁੰਦਾ ਵੀ ਅੱਗੇ ਤੋਂ ਕਿਸੇ ਚੀਜ਼ ਨਾਲ ਹਮਲਾ ਕਰ ਦੇਣਾ ਜਾਂ ਕਾਨੂੰਨੀ ਤੌਰ ਤੇ ਹਮਲਾ ਕਰ ਦੇਣਾ।
ਜੀ ਜੀ
ਜਿਵੇਂ ਲੇਡੀਜ਼ ਦਾ ਮਾਮਲਾ ਹੈ ਜੀ, ਲੇਡੀਜ਼ ਕੋਈ ਵੀ ਇਲਜ਼ਾਮ ਲਗਾ ਸਕਦੀ ਹੈ ਜੀ, ਉਹਦੇ ਵਿੱਚ ਪੁਲਿਸ ਦਾ ਇਨਵੋਲਵ ਹੋਣਾ, ਪੰਚਾਇਤ ਦਾ ਇਨਵੋਲਵ ਹੋਣਾ ਬਹੁਤ ਵਧੀਆ ਗੱਲ ਹੈ। ਇਹ ਕੰਮ ਏਦਾਂ ਹੀ ਸਿਰੇ ਚੜ੍ਹਦੇ ਹੁੰਦੇ ਆ। ਠੀਕ ਹੈ, ਦੇਖੋ ਇਹ ਕੇਸ ਸਾਹਮਣੇ ਆਇਆ ਜੀ, ਕੇਸ ਸਾਹਮਣੇ ਆਉਣ ਤੋਂ ਬਾਅਦ ਕਿੰਨੀ ਕੁ ਇਹਦੇ ਤੇ ਕਾਰਵਾਈ ਹੁੰਦੀ ਹੈ ਜਾਂ ਕਿੰਨੀ ਕੁ ਜਨਾਨੀ ਨੂੰ ਅੱਜ ਉਹ ਦੁਹਾਈਆਂ ਪਾ ਰਹੀ ਹੈ, ਅੱਜ ਉਹ ਪਿੱਟ ਰਹੀ ਹੈ। ਦੇਖੋ, ਬੱਚੇ ਦੀ ਕਿਡਨੈਪਿੰਗ ਦੀ ਜਿਹੜਾ ਤੁਸੀਂ ਦੱਸ ਰਹੇ ਵੀ ਕਿਡਨੈਪ ਹੋਇਆ ਸੀਗਾ ਉਹਦੇ ਵਿੱਚ ਸਿੱਧਾ ਹੀ ਸਿੱਧਾ ਉਹ ਲੇਡੀਜ਼ ਹਾਲਾਂਕਿ ਵੀਡੀਓ ਦੇ ਵਿੱਚ ਕਹਿ ਰਹੀ ਹੈ ਜਾਂ ਜਾਂਚ ਦੇ ਵਿੱਚ ਕਹਿ ਰਹੀ ਸੀ ਪਹਿਲਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਵੀ ਮੇਰਾ ਭਰਾ ਹੈ ਜੀ ਇਹ।
ਜੀ, ਜੀ।
ਦੂਜੇ ਪਾਸੇ ਫਿਰ ਇੱਕ ਉਹਨਾਂ ਦਾ ਪਤੀ, ਫਿਰ ਤੀਜੇ ਪਾਸੇ ਉਹ ਬੰਦਾ ਕੌਣ ਆ ਕੌਣ ਨਹੀਂ। ਮਤਲਬ ਜੇ ਅਗਰ ਇਹਨਾਂ ਨੂੰ ਦੇਖਿਆ ਜਾਵੇ, ਹਾਲਾਂਕਿ ਪਤੀ ਦੇ ਬਿਆਨ ਆ ਜਿਹੜੇ ਬਿਲਕੁਲ ਪੋਜ਼ਿਟਿਵ ਆ ਰਹੇ ਸੀਗੇ, ਹੁਣ ਬਾਅਦ ਦਾ ਅੱਗੇ ਦਾ ਮੈਟਰ ਕੀ ਹੋਊਗਾ, ਕਿੱਦਾਂ ਅਗਲਾ ਬਿਆਨ ਬਦਲਦਾ ਉਹ ਰੱਬ ਜਾਣਦਾ ਜੀ। ਲੇਕਿਨ ਕਿਡਨੈਪਿੰਗ ਦਾ ਅਗਰ ਇਹ ਬੱਚਾ ਕਿਡਨੈਪ ਹੋਇਆ ਵਾ ਤਾਂ ਇਸ ਪਰਿਵਾਰ ਤੇ, ਇਸ ਲੇਡੀਜ਼ ਤੇ ਯਾਰ ਉਸ ਬੰਦੇ ਤੇ ਕਿਤੇ ਨਾ ਕਿਤੇ ਕਿਡਨੈਪਿੰਗ ਦਾ ਪਰਚਾ ਦਰਜ ਹੋ ਕੇ ਅੱਗੇ ਦੀ ਕਾਰਵਾਈ ਜਿਹੜੀ ਬਣਦੀ ਹੈ ਜੀ।
ਜੀ, ਮੈਂ ਤੁਹਾਨੂੰ ਪਹਿਲੀ ਗੱਲ ਦਰਸ਼ਕਾਂ ਨੂੰ ਦੱਸ ਦੇਣਾ, ਤੁਹਾਨੂੰ ਵੀ ਦੇ ਦੇਣਾ ਅਪਡੇਟ ਜੋ ਮੇਰੇ ਕੋਲ ਹੈ ਕਿ ਉਹ ਜਿਹੜਾ ਵਿਅਕਤੀ ਤੁਸੀਂ ਕਹਿ ਰਹੇ ਹੋ ਪਤੀ, ਪਹਿਲੀ ਗੱਲ ਉਹ ਪਤੀ ਨਹੀਂ ਹੈ, ਉਹ ਲਿਵਿੰਗ ਰਿਲੇਸ਼ਨ 'ਚ ਰਹਿ ਰਿਹਾ ਹੈ। ਤੇ ਦੂਸਰੀ ਗੱਲ, ਹਾਂ ਉਹ ਬੰਦੇ ਨੇ ਪੋਜ਼ਿਟਿਵ ਬਿਆਨ ਦਿੱਤੇ ਹੈ, ਤੁਹਾਡੀ ਗੱਲ ਜਾਇਜ਼ ਹੈ, ਉਹਨੇ ਕਿਹਾ ਹੈ। ਪਰ ਇੱਕ ਸਵਾਲ ਇਹ ਵੀ ਖੜਾ ਹੁੰਦਾ ਸ਼ਰਮਾ ਜੀ ਕਿ ਜਦੋਂ ਉਸ ਔਰਤ ਵੱਲੋਂ ਅਤਿਆਚਾਰ ਕੀਤਾ ਜਾ ਰਿਹਾ ਸੀ, ਗਰਮ ਪ੍ਰੈਸ ਲਗਾਈ ਗਈ, ਉਹ ਮੁੰਡੇ ਦਾ ਸਿਰ ਤੱਕ ਪਾੜ ਦਿੱਤਾ ਗਿਆ ਮਾਸੂਮ ਦਾ, ਕੁੱਤਿਆਂ ਨਾਲ ਸਵਾਇਆ ਜਾ ਰਿਹਾ ਸੀ, ਰੋਟੀ ਨਹੀਂ ਦਿੱਤੀ ਜਾ ਰਹੀ ਸੀ, ਉਸ ਟਾਈਮ ਉਹ ਬੰਦਾ ਕਿਉਂ ਨਹੀਂ ਪੋਜ਼ਿਟਿਵ ਹੋਇਆ ਨਾ?
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਨਹੀਂ ਦੇਖੋ ਸੋਢੀ ਸਾਹਿਬ, ਤੁਹਾਨੂੰ ਮੈਂ ਦੱਸਦਾ ਜੀ, ਪਹਿਲਾਂ ਹੀ ਜਿਹੜਾ ਕਿਤੇ ਨਾ ਕਿਤੇ ਸਟਾਰਟਿੰਗ ਦੇ ਵਿੱਚ ਜਦੋਂ ਗੱਲਬਾਤ ਸਟਾਰਟ ਹੋ ਰਹੀ ਸੀ, ਸ਼ੁਰੂ ਹੋ ਰਹੀ ਸੀ, ਤੁਸੀਂ ਵੀਡੀਓ ਦੇਖਣ ਦੀ ਕੋਸ਼ਿਸ਼ ਕਰਿਓ ਜਾਂ ਆਮ ਚੈਨਲਾਂ ਤੇ ਵੀ ਦੇਖ ਸਕਦੇ ਹੋ ਤੁਸੀਂ, ਉਹਦੇ ਵਿੱਚ ਉਹਨੇ ਆਪਣੇ ਆਪ ਨੂੰ ਭੈਣ ਭਰਾ ਦੱਸਿਆ ਜੀ।
ਜੀ ਹਾਂ,
ਉਹਨੇ ਉਸ ਬੰਦੇ ਨੂੰ ਦੱਸਿਆ ਮੇਰਾ ਭਰਾ ਹੈ ਜੀ। ਠੀਕ ਹੈ, ਪੁਲਿਸ ਨੇ ਪੁੱਛਣ ਦੀ ਵੀ ਕੋਸ਼ਿਸ਼ ਕੀਤੀ ਹੈ ਜਾਂ ਪਾਲ ਖਰੋੜ ਨੇ ਪੁੱਛਣ ਦੀ ਵੀ ਕੋਸ਼ਿਸ਼ ਕੀਤੀ, ਅਗਲੇ ਨੇ ਸੋਚਿਆ ਵੀ ਚਲੋ ਠੀਕ ਹੈ, ਮੈਟਰ ਇਹ ਸਾਡਾ ਇਹ ਮੈਟਰ ਨਹੀਂ ਹੈਗਾ ਵੀ ਤੂੰ ਇਹਦੀ ਕਿਆ ਲੱਗਦਾ, ਤੇਰਾ ਕਿਆ ਲੱਗਦਾ। ਸਾਡਾ ਮੈਟਰ ਤਾਂ ਇਹ ਵੀ ਜਿਹੜਾ ਬੱਚਾ ਤੁਸੀਂ ਰੱਖਿਆ ਹੋਇਆ ਉਹਦੇ ਤੇ ਜਿਹੜਾ ਜ਼ੁਲਮ ਹੋ ਰਿਹਾ ਸੀ, ਬੱਚੇ ਨੂੰ ਲੈ ਕੇ ਜਾਣਾ, ਬੱਚੇ ਤੇ ਜ਼ੁਲਮ ਕਿਉਂ ਹੋ ਰਿਹਾ, ਉਹਦੀ ਸਜ਼ਾ ਦਿਵਾਉਣੀ ਹੈ
ਜੀ। ਔਰ ਪਾਲ ਖਰੋੜ ਜੀ ਨੇ ਸਾਫ਼ ਇੱਕ ਹੋਰ ਬਿਆਨ ਜਿਹੜਾ ਉਹ ਬਾਅਦ ਚੋਂ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਹੁਣ ਅਸੀਂ ਇਹ ਬੱਚਾ ਆਪਣੀ ਸੰਸਥਾ ਵਿੱਚ ਰੱਖਾਂਗੇ, ਅਸੀਂ ਕਿਸੇ ਨੂੰ ਬੱਚਾ ਨਹੀਂ ਦਾਂਗੇ। ਬਹੁਤ ਵੱਡੀ ਗੱਲ ਹੈ। ਦੇਖੋ ਪਾਲ ਖਰੋੜ ਵਰਗੇ ਬੰਦੇ, ਮੈਂ ਕਹਿੰਦਾ ਹੋਰ ਅਜਿਹੀਆਂ ਸ਼ਖਸੀਅਤਾਂ ਸਾਹਮਣੇ ਆ ਜਾਂਦੀਆਂ, ਕਿਉਂਕਿ ਇਹ ਕੱਲਾ ਇਹ ਬੱਚੇ ਦਾ ਮੈਟਰ ਚਲੋ ਆ ਗਿਆ ਮੀਡੀਆ ਸਾਹਮਣੇ, ਗੁਆਂਢੀ ਨੂੰ ਪਤਾ ਲੱਗ ਗਿਆ, ਰੋਣ ਦੀ ਆਵਾਜ਼ ਆ ਗਈ, ਉਹ ਬੱਚਾ ਬਾਹਰ ਆ ਗਿਆ। ਪਤਾ ਨਹੀਂ ਅਜੇ ਕਿੰਨਾ ਲੱਖਾਂ ਬੱਚੇ ਪੰਜਾਬ ਦੇ ਵਿੱਚ ਇਦਾਂ ਦਾ ਤਸ਼ੱਦਦ ਦਾ ਸ਼ਿਕਾਰ ਹੋ ਰਹੇ, ਕਿੰਨੀਆਂ ਕੁੱਟਮਾਰ ਖਾ ਰਹੇ ਨੇ, ਰੋਜ਼ ਹੀ ਕਿਡਨੈਪ ਹੁੰਦੇ ਦੇਖੋ।
ਹਾਂ ਬਿਲਕੁਲ ਸੋਢੀ ਸਾਹਿਬ, ਬੱਚਾ ਇਸ ਹਿਸਾਬ ਦੇ ਨਾਲ ਦੇਖੋ ਅੰਦਰੋਂ ਨਿਕਲਿਆ ਜੀ, ਜਿਹੜੇ ਹਿਸਾਬ ਨਾਲ ਲੇਕਿਨ ਨਿਕਲਿਆ, ਕਿਹੜੀਆਂ ਕੰਧਾਂ ਟੱਪ ਕੇ ਨਿਕਲਿਆ, ਕਿਵੇਂ ਸਿਲੰਡਰ ਇੱਟਾਂ ਦੇ ਉੱਤੇ ਚੜ੍ਹ ਚੁੜ ਕੇ ਬੱਚਾ ਬਾਹਰ ਆਇਆ ਜੀ।
ਜੀ,
ਦੇਖੋ ਪਿੰਡ ਦਾ ਸਹਿਯੋਗ, ਮਹੱਲੇ ਦਾ ਸਹਿਯੋਗ, ਪੰਚਾਇਤ ਦਾ ਸਹਿਯੋਗ ਬਹੁਤ ਵਧੀਆ, ਜਿਹਨੂੰ ਕਹਿ ਦਿੰਦੇ ਇਹ ਗੱਲ ਕੀਤੀ ਉਹਨਾਂ ਨੇ। ਕਿਉਂ ਅਗਰ ਪੰਚਾਇਤ ਵੀ ਚੁੱਪ ਰਹਿੰਦੀ, ਮਹੱਲੇ ਵਾਲੇ ਵੀ ਚੁੱਪ ਰਹਿੰਦੇ, ਫਿਰ ਉਹ ਬੱਚੇ ਤੇ ਜ਼ੁਲਮ ਹੁੰਦਾ ਰਹਿੰਦਾ, ਹੋ ਸਕਦਾ ਕਿਸੇ ਦਿਨ ਵੱਡਾ ਹਾਦਸਾ ਹੋ ਜਾਂਦਾ, ਬੱਚਾ ਮਰ ਵੀ ਸਕਦਾ ਸੀ। ਲੇਕਿਨ ਐਦਾਂ ਦੀ ਹਿੰਮਤ ਦਿਖਾਉਣੀ ਸਾਡਾ ਫਰਜ਼ ਬਣਦਾ ਜੀ। ਦੇਖੋ ਪਾਲ ਖਰੋੜ ਨੂੰ ਫੇਰ ਅਸੀਂ ਪਾਲ ਖਰੋੜ ਜਾਂ ਗੁਰਪ੍ਰੀਤ ਵੀਰ ਮਨੁੱਖਤਾ ਵਾਲੇ ਜਾਂ ਹੋਰ ਇਹੋ ਜਿਹੀਆਂ ਸੰਸਥਾਵਾਂ ਜਿਹੜੀਆਂ ਕਿਤੇ ਨਾ ਕਿਤੇ ਇਦਾਂ ਦੇ ਕੰਮ ਕਰਦੀਆਂ, ਉਹਨਾਂ ਦਾ ਅਸੀਂ ਬਹੁਤ ਬਹੁਤ ਚੈਨਲ ਦੇ ਮਾਧਿਅਮ ਰਾਹੀਂ ਧੰਨਵਾਦ ਕਰਦੇ ਹਾਂ। ਔਰ ਦੂਜੀ ਗੱਲ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਸੰਸਥਾਵਾਂ ਦੀ ਕਿਤੇ ਨਾ ਕਿਤੇ ਆਰਥਿਕ ਜਿਹੜੀ ਸਹਾਇਤਾ ਹੁੰਦੀ ਉਹ ਵੀ ਕੀਤੀ ਜਾਵੇ, ਜੋ ਇਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਣ, ਤਾਂ ਜੋ ਲੋਕ ਬਾਹਰ ਘੁੰਮ ਰਹੇ ਆ ਜਾਂ ਕਿਤੇ ਨਾ ਕਿਤੇ ਬੇਸਹਾਰਾ ਜਿਹੜੇ ਰੋਟੀ ਤੋਂ ਵੀ ਆਵਾਜ਼ਾਰ ਆ, ਉਹਨਾਂ ਨੂੰ ਰੋਟੀ ਪਾਣੀ ਮਿਲਦਾ ਰਹੇ, ਸਿਰ ਤੇ ਛੱਤ ਤੇ ਸਰੀਰ ਤੇ ਕੱਪੜਾ ਮਿਲਦਾ ਰਹੇ ਜੀ।
ਜੀ ਉਹੀ ਹੈ ਨਾ, ਦੇਖੋ ਸਰਕਾਰਾਂ ਵੀ ਨਹੀਂ ਜਾਗਦੀਆਂ, ਕੋਈ ਸਾਡੇ ਕਾਨੂੰਨ ਐਸੇ ਹੈ। ਔਰ ਮੈਂ ਤੁਹਾਨੂੰ ਸ਼ਰਮਾ ਜੀ ਅੱਜ ਚੈਨਲ ਦੇ ਲਾਈਵ ਡਿਬੇਟ 'ਚ ਕਹਿ ਦੇਣਾ ਕਿ ਇਹ ਔਰਤ ਤੇ ਪਰਚਾ ਪੈ ਚੁੱਕਿਆ ਹੈ, ਪਰ ਦੇਖ ਲੈਣਾ, 2-3 ਮਹੀਨੇ ਬਾਅਦ ਇਹ ਔਰਤ ਬਾਹਰ ਹੋਏਗੀ, ਕੋਈ ਨਵਾਂ ਸ਼ਿਕਾਰ ਲੱਭ ਰਹੀ ਹੋਏਗੀ। ਤੁਹਾਨੂੰ ਲੱਗਦਾ ਨਹੀਂ ਵੀ ਅਜਿਹੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਹੋਣਾ ਚਾਹੀਦਾ? ਹਾਲਾਂਕਿ ਇੱਕ ਸਰਕਾਰ ਨੇ ਕਾਨੂੰਨ ਬਣਾ, ਸਾਡਾ ਕਾਨੂੰਨ ਹੈਗਾ ਵੀ ਬਾਲ ਮਜ਼ਦੂਰੀ ਖਿਲਾਫ ਅਸੀਂ ਬੋਲ ਸਕਦੇ ਹਾਂ, ਪਰ ਉਹ ਵੀ ਕਿੱਥੇ ਨਾ ਦਬ ਕੇ ਰਹਿ ਜਾਂਦਾ। ਤੇ ਜਿਹੜੇ ਇਹ ਕਿਡਨੈਪਿੰਗ ਦੇ ਮਾਮਲੇ ਨੇ, ਕੁੱਟਮਾਰ ਕਰਨਾ ਸ਼ਰਮਾ ਜੀ ਬਹੁਤ ਵੱਡੀ ਗੱਲ ਹੈ। ਦੇਖੋ, ਇੱਕ ਬੱਚੇ ਦੇ ਪ੍ਰੈਸ ਲਾਣਾ, ਸਾਰਾ ਸੜਿਆ ਪਿਆ ਵਿਚਾਰੇ ਦਾ ਮੂੰਹ, ਸਿਰ ਤੱਕ ਪਟਿਆ ਪਿਆ। ਉਹ ਬੱਚੇ ਦੇ ਹਾਲਾਤ ਕੀ ਸੀ? ਉਹ ਇੰਨਾ ਡਰਿਆ ਸਹਿਮਿਆ ਪਿਆ ਸੀ ਕਿ ਉਹ ਬਹੁਤ ਔਖਾ ਬੋਲ ਰਿਹਾ ਸੀ। ਅਸੀਂ ਇਹ ਨਹੀਂ ਕਹਿੰਦੇ ਵੀ ਪਾਲ ਖਰੋੜ ਜੀ ਨੇ ਤਾਂ ਵਧੀਆ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤਾ, ਪਰ ਸਰਕਾਰਾਂ ਅਜਿਹੇ ਡਿਪਾਰਟਮੈਂਟ ਕਿਉਂ ਨਹੀਂ ਖੜੇ ਕਰਦੀਆਂ, ਅਜਿਹੇ ਕਿਉਂ ਨਹੀਂ ਸਾਹਮਣੇ ਆਉਂਦੇ ਲੋਕ?
ਦੇਖੋ, ਸਰਕਾਰਾਂ ਤਾਂ ਜੇਲ੍ਹਾਂ 'ਚ ਵਾਧਾ ਕਰ ਸਕਦੀਆਂ, ਫਲਾਣੀ ਜਗ੍ਹਾ ਨਵੀਂ ਜੇਲ੍ਹ ਦਾ ਉਦਘਾਟਨ ਹੈ, ਫਲਾਣੀ ਜਗ੍ਹਾ ਉਹਦਾ ਉਦਘਾਟਨ ਹੈ, ਜਾਂ ਇਹ ਬਣਾਤਾ ਆਪੋਜੀਸ਼ਨ ਪਾਰਟੀਆਂ ਨੂੰ ਦਿਖਾਉਣ ਨੂੰ ਇਹ ਬਣਾਤਾ, ਉਹ ਬਣਾਤਾ। ਦੇਖੋ, ਇੱਦਾਂ ਦਾ ਵੀ ਹੋਣਾ ਚਾਹੀਦਾ। ਦੇਖੋ, ਕੋਈ ਬਜ਼ੁਰਗ ਹੈ, ਕੋਈ ਬੇਜ਼ਬਾਨ ਹੈ, ਚਾਹੇ ਜਾਨਵਰ ਹੈ, ਪੰਛੀ ਹੈ, ਇਨਸਾਨ ਹੈ, ਕੋਈ ਵੀ ਹੈ, ਉਹਨੂੰ ਪੇਟ ਦੇ ਵਿੱਚ ਅੰਨ ਪਾਣੀ ਦੇਣਾ, ਸਰੀਰ ਤੇ ਛੱਤ, ਸਰੀਰ ਤੇ ਕੱਪੜਾ ਦੇਣਾ ਔਰ ਸਿਰ ਤੇ ਛੱਤ ਦੇਣੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਦੇਖੋ, ਸਰਕਾਰਾਂ ਨੂੰ ਇਹੋ ਜਿਹੀਆਂ ਸੰਸਥਾਵਾਂ ਕਿਉਂ ਨਹੀਂ ਖੋਲ੍ਹਦੀਆਂ? ਕਿਆ ਸਰਕਾਰ ਕੋਲ ਇਹਨਾਂ ਵਾਸਤੇ ਕੋਈ ਡਿਪਾਰਟਮੈਂਟ ਨਹੀਂ ਬਣਿਆ ਹੋਇਆ? ਨਹੀਂ ਬਣਿਆ ਹੋਇਆ ਤਾਂ ਕਿਉਂ ਨਹੀਂ ਬਣਾਇਆ? ਜਾਂ ਕੈਬਨਿਟ ਦੇ ਵਿੱਚ ਦੇਖਿਆ ਜਾਵੇ, ਪੂਰੀ ਸਰਕਾਰ ਦੇ ਵਿੱਚ ਦੇਖਿਆ ਜਾਵੇ, ਕੋਈ ਇਹੋ ਜਿਹਾ ਸਿਸਟਮ ਹੈਗਾ ਵੀ ਜਿਹੜਾ ਇਹਨਾਂ ਦੀ ਦੇਖ ਰੇਖ ਕਰਦਾ ਹੋਵੇ, ਜਾਂ ਕਿਸੇ ਦੇ ਨਾਲ ਇਹ ਜਿਹੜਾ ਮਹਿਕਮਾ, ਕਿਸੇ ਮਹਿਕਮੇ ਦੇ ਨਾਲ ਇਹ ਚੀਜ਼ਾਂ ਲਿੰਕਡ ਹੈਗੀਆਂ, ਨਹੀਂ ਹੈਗੀਆਂ ਤਾਂ ਕਿਉਂ ਨਹੀਂ ਕੀਤੀਆਂ? ਜੇ ਹੈਗੀਆਂ ਤਾਂ ਉਹਨਾਂ ਦੇ ਵਰਕ ਕਿਉਂ ਨਹੀਂ ਜੀ ਹੁੰਦਾ? ਦੇਖੋ, ਚਾਈਲਡ ਦੀ ਗੱਲ ਕਰਦੇ ਆ, ਉਹਦੇ ਤੇ ਵੀ ਉਮਰ ਤੈਅ ਕੀਤੀ ਗਈ ਹੋਈ ਹੈ ਵੀ ਉਹ ਤੇ ਘੱਟ ਉਮਰ ਦੇ ਵਿੱਚ ਜੇ ਕੋਈ ਕੰਮ ਕਰਵਾਉਂਦਾ ਕਿਸੇ ਬੱਚੇ ਤੋਂ ਉਹਦੀ ਵੀ ਸਜ਼ਾ। ਫਿਰ ਵੀ ਅੱਜ ਅਸੀਂ ਦੇਖਦੇ ਹਾਂ ਬੱਚੇ ਕੰਮ ਕਰਦੇ ਹਾਂ। ਹਾਂ ਠੀਕ ਹੈ, ਕਿਤੇ ਬੱਚੇ ਦੀ ਮਜਬੂਰੀ ਬਣ ਜਾਂਦੀ ਹੈ, ਲੇਕਿਨ ਉਹ ਬੱਚੇ ਦੀ ਮਜਬੂਰੀ ਨੂੰ ਸਰਕਾਰਾਂ ਦੇਖ ਕੇ ਬੱਚੇ ਦੀ ਹੈਲਪ ਕਰਕੇ ਕਿਤੇ ਨਾ ਕਿਤੇ ਉਸ ਵਰਕ ਚੋਂ ਕੱਢਣਾ ਚਾਹੀਦਾ। ਇੱਕ ਸਿਰਫ ਦਿਖਾਉਣ ਵਾਸਤੇ ਡਿਪਾਰਟਮੈਂਟ ਬਣੇ ਹੋਏ ਆ, ਸਿਸਟਮ ਬਣੇ ਹੋਏ ਆ, ਗਰਾਊਂਡ ਜ਼ੀਰੋ ਤੇ ਆ ਕੇ ਗੱਲ ਉਹੀ ਹੋ ਜਾਂਦੀ ਵੀ ਵਰਕ ਬਹੁਤ ਘੱਟ ਹੋ ਰਿਹਾ, ਘੱਟ ਕਿਆ ਹੋ ਰਿਹਾ। ਅਗਰ ਹੁੰਦਾ ਹੋਵੇ ਤਾਂ ਫਿਰ ਇੱਦਾਂ ਦੀਆਂ ਸੰਸਥਾਵਾਂ ਮੈਨੂੰ ਨਹੀਂ ਜੀ ਲੱਗਦਾ ਬਣਾਉਣ ਦੀ ਜ਼ਰੂਰਤ ਪਵੇ ਪਾਲ ਖਰੋੜ ਵਰਗਿਆਂ ਨੂੰ ਜੀ।
ਸ਼ਰਮਾ ਜੀ, ਉਹ ਜਿਹੜੀ ਤਾਜ਼ਾ ਅਪਡੇਟ ਉਹ ਵੀ ਦੇਣਾ ਕਿ ਪਾਲ ਖਰੋੜ ਜੀ ਵੱਲੋਂ ਬੱਚਾ ਹੁਣ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਹੈ। ਹਾਲਾਂਕਿ ਉਸ ਨੂੰ ਮਿਲਣ ਦੇ ਲਈ ਬਾਲ ਸੁਧਾਰ ਘਰ ਦੇ ਐਸਪੀ ਸਾਹਿਬ ਵੀ ਪਹੁੰਚੇ ਨੇ, ਬੱਚੇ ਨਾਲ ਮੁਲਾਕਾਤ ਕੀਤੀ ਗਈ ਹੈ। ਕੀ ਤੁਹਾਨੂੰ ਲੱਗਦਾ ਨਹੀਂ ਸੀ ਕਿ ਜੇਕਰ ਬਾਲ ਸੁਧਾਰ ਘਰ ਨੂੰ ਸਹੀ ਲੱਗਦਾ, ਦੇਖੋ ਕਿਉਂਕਿ ਪਟਿਆਲਾ ਦਾ ਰਜਿੰਦਰਾ ਹਸਪਤਾਲ ਕੋਈ ਬਹੁਤ ਜ਼ਿਆਦਾ ਸੁਰਖੀਆਂ ਵਿੱਚ ਰਹਿੰਦਾ ਹੈ, ਸਰਕਾਰੀ ਹਸਪਤਾਲ ਹੈ, ਜੋ ਬੱਚੇ ਦੀ ਹਾਲਤ ਹੈ, ਸਰਕਾਰ ਨੂੰ ਇਹ ਨਹੀਂ ਚਾਹੀਦਾ ਕਿ ਉਸ ਬੱਚੇ ਨੂੰ ਕਿਸੇ ਪ੍ਰਾਈਵੇਟ ਹਸਪਤਾਲ ਦੇ ਰੱਖਿਆ ਜਾਵੇ, ਯਾਨੀ ਕਿ ਉਹਦੀ ਦੇਖਭਾਲ ਚੰਗੀ ਹੋ ਸਕੇ? ਦੇਖੋ ਹੁਣ ਪਾਲ ਖਰੋੜ ਜੀ ਹਰ ਸਮੇਂ ਤਾਂ ਉਹਦੇ ਕੋਲ ਬਹਿ ਨਹੀਂ ਸਕਦੇ ਨਾ।
ਦੇਖੋ ਸੋਢੀ ਸਾਹਿਬ, ਹਸਪੀਟਲ ਸਰਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਜੀ, ਉਹ ਕੁਐਸਚਨ ਨਹੀਂ ਜੀ ਹੈਗਾ।
ਜੀ,
ਕੁਐਸਚਨ ਤਾਂ ਇਹ ਵੀ ਬੱਚੇ ਦਾ ਟਰੀਟਮੈਂਟ ਕਰਕੇ ਬੱਚੇ ਨੂੰ ਬੱਚੇ ਦੇ ਮਾਂ-ਬਾਪ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਵੇ। ਦੇਖੋ, ਪਾਲ ਖਰੋੜ ਨੇ ਬਹੁਤ ਵਧੀਆ ਕੀਤਾ, ਜਾਂ ਮਾਂ-ਬਾਪ ਨਹੀਂ ਮਿਲਦੇ, ਪਾਲ ਖਰੋੜ ਉਸ ਚੀਜ਼ ਦੀ ਵੀ ਜ਼ਿੰਮੇਵਾਰੀ ਲੈਂਦਾ ਜਾਂ ਉਹਦੀ ਸੰਸਥਾ ਲੈ ਰਹੀ ਹੈ, ਕਿਉਂਕਿ ਬਹੁਤ ਬਜ਼ੁਰਗਾਂ ਨੂੰ, ਬੇਸਹਾਰਿਆਂ ਨੂੰ ਉਹ ਰੋਟੀ ਦੇ ਰਿਹਾ ਜੀ, ਉਹਨੂੰ ਵੀ ਦੇ ਦੂਗਾ ਜੀ, ਕੋਈ ਪ੍ਰੋਬਲਮ ਨਹੀਂ।
ਜੀ।
ਲੇਕਿਨ ਅਗਰ ਬੱਚਾ ਜਾਂਚ ਕਰਨ ਤੋਂ ਬਾਅਦ ਆਪਣੇ ਮਾਤਾ ਪਿਤਾ ਤੱਕ ਜਾਂਦਾ, ਆਪਣੇ ਘਰ ਤੱਕ ਜਾਂਦਾ, ਤਾਂ ਬਹੁਤ ਵਧੀਆ ਗੱਲ ਹੋ ਜੂਗੀ। ਸਾਰੇ ਜਿਹਨੂੰ ਕਹਿੰਦੇ ਨੇ ਕਿਤੇ ਨਾ ਕਿਤੇ ਬੰਦੇ ਦੇ ਪਾਪ ਧੋਤੇ ਜਾਂਦੇ ਆ, ਅਗਰ ਐਦਾਂ ਦਾ ਕਿਤੇ ਨਾ ਕਿਤੇ ਕੋਈ ਪੁਲਿਸ ਜਾਂ ਕੋਈ ਮਹਿਕਮਾ ਕੰਮ ਕਰ ਦਿੰਦਾ ਜੀ।
ਸ਼ਰਮਾ ਜੀ, ਜਿਹੜੇ ਆਂਢ ਗੁਆਂਢ 'ਚ ਜੇ ਲੋਕਾਂ ਨੂੰ ਦੇਖਦੇ ਨੇ, ਉਹ ਲੋਕ ਕਿਉਂ ਨਹੀਂ? ਚਲੋ ਇਹ ਕਹਿੰਦੇ ਪਤਾ ਨਹੀਂ ਲੱਗਿਆ, ਪਤਾ ਸਭ ਨੂੰ ਹੁੰਦਾ ਹੈ। ਇਹ ਦੇਖੋ, ਜੇ ਇੱਕ ਚਿੰਗਾਰੀ ਲੱਗਦੀ ਹੈ ਤਾਂ ਹੀ ਅੱਗ ਲੱਗਦੀ ਹੈ, ਚਿੰਗਾਰੀ ਬਲੇਗੀ, ਧੂੰਆਂ ਤਾਂ ਹੀ ਉੱਠੇਗਾ। ਤੇ ਇਹ ਲੋਕ ਜਿਹੜੇ ਆਪਣੇ ਆਂਢ ਗੁਆਂਢ 'ਚ ਨੇ, ਇਹ ਕਿਉਂ ਨਹੀਂ ਬੋਲਦੇ? ਅਜਿਹੇ ਲੋਕ ਅਜਿਹੇ ਲੋਕਾਂ ਨੂੰ ਸਮਝਾਉਣ ਕੁਛ। ਮੈਂ ਕਹਿੰਦਾ, ਜੇਕਰ ਮੈਂ ਗਲਤ ਨਹੀਂ ਬੋਲਣਾ ਚਾਹੁੰਦਾ, ਬਹੁਤ ਇਹ ਦੁਖਦਾਈ ਖਬਰ ਹੈ। ਉਹ ਵੀਡੀਓ ਮੇਰੇ ਤੋਂ ਦੇਖਿਆ ਨਹੀਂ ਜਾ ਰਿਹਾ ਸੀ, ਬੱਚੇ ਦੀ ਹਾਲਤ ਜੋ ਸੀ, ਸ਼ਕਲ ਨਹੀਂ ਮੇਰੇ ਤੋਂ ਦੇਖੀ ਜਾ ਰਹੀ ਸੀ, ਕਿਉਂਕਿ ਇਹ ਖਬਰ ਅਸੀਂ ਕੱਲ ਸ਼ਾਮੀ ਨਸ਼ਰ ਕੀਤੀ ਹੈ। ਤਾਂ ਜੋ ਲੋਕਾਂ ਦੇ ਕਮੈਂਟ ਆਏ ਨੇ, ਉਹ ਬਹੁਤ ਅਜਿਹੇ ਆਏ ਨੇ ਕਿ ਲੋਕਾਂ ਦੇ ਜਿਹੜੇ ਅਜਿਹਾ ਦੇ ਆਂਢ ਗੁਆਂਢ ਹੈ, ਉਹ ਕਿਉਂ ਨਹੀਂ ਐਕਸ਼ਨ ਲੈਂਦੇ? ਪਾਲ ਖਰੋੜ ਵਰਗੇ ਨੂੰ ਕਿਉਂ ਆਉਣਾ ਪੈਂਦਾ?
ਨਹੀਂ ਦੇਖੋ, ਆਂਢ ਗੁਆਂਢ ਨੂੰ ਕਈ ਵਾਰ ਨਹੀਂ ਵੀ ਪਤਾ ਲੱਗਦਾ ਸੋਢੀ ਸਾਹਿਬ। ਜ਼ਿਆਦਾਤਰ ਤਾਂ ਅਸੀਂ ਦੇਖਦੇ ਹੁਣ ਇਸੀ ਮੈਟਰ ਦੇ ਵਿੱਚ ਦੇਖੋਗੇ ਆਂਢ ਗੁਆਂਢ ਇਕੱਠਾ ਹੋਇਆ ਸੀਗਾ, ਆਂਢ ਗੁਆਂਢ ਦੀ ਹੈਲਪ ਦੇ ਨਾਲ ਕਿਤੇ ਨਾ ਕਿਤੇ ਪਾਲ ਖਰੋੜ ਉੱਥੇ ਪਹੁੰਚੇ, ਪਿੰਡ ਦੀ ਪੰਚਾਇਤ ਜਾਂ ਪਿੰਡ ਦੇ ਲੋਕਾਂ ਕਰਕੇ ਉੱਥੇ ਪਹੁੰਚਿਆ ਜੀ। ਹਾਂ, ਜਿਹੜੇ ਦੇਖ ਕੇ ਅਣਦੇਖਾ ਕਰਦੇ ਕਿਤੇ ਨਾ ਕਿਤੇ ਉਸ ਚੀਜ਼ ਨੂੰ ਜਾਗਰੂਕ ਕਰਨਾ ਚਾਹੀਦਾ, ਉਜਾਗਰ ਕਰਨਾ ਚਾਹੀਦਾ, ਲੋਕਾਂ ਦੇ ਵਿੱਚ ਲਿਆਉਣਾ ਚਾਹੀਦਾ ਤਾਂ ਜੋ ਕਿਸੇ ਤੇ ਤਸ਼ੱਦਦ ਨਾ ਹੋਵੇ। ਕਈ ਵਾਰ ਕੀ ਹੁੰਦਾ ਸੋਢੀ ਸਾਹਿਬ, ਨਹੀਂ ਪਤਾ ਲੱਗਦਾ ਪੜੋਸ ਦੇ ਵਿੱਚ ਕੁਝ ਹੁੰਦਾ। ਹਾਂ, ਜਦੋਂ ਪਤਾ ਲੱਗਦਾ ਉਸ ਚੀਜ਼ ਨੂੰ ਬਾਹਰ ਕਰਕੇ ਜਾਂ ਕਿਸੇ ਸੰਸਥਾ ਦੇ ਨਾਲ ਗੱਲ ਕਰਕੇ ਜਾਂ ਕਿਸੇ ਵੀ ਸਿਸਟਮ 'ਚ ਗੱਲ ਕਰਕੇ ਉਹ ਬੱਚੇ ਨੂੰ ਲਿਜਾਇਆ ਜਾਵੇ। ਲੇਕਿਨ ਪੜੋਸ ਵੀ ਜਦੋਂ ਜਾਣ ਦੀ ਕੋਸ਼ਿਸ਼ ਕਰੂਗਾ, ਇਹ ਸੰਸਥਾ ਕੋਲ ਜਾਣ ਦੀ ਕੋਸ਼ਿਸ਼ ਕਰੂਗਾ ਜਾਂ ਕਾਨੂੰਨ ਤੇ ਜਾਣ ਦੀ ਕੋਸ਼ਿਸ਼ ਕਰੂਗਾ, ਪਹਿਲੀ ਗੱਲ ਅਗਰ ਥਾਣੇ 'ਚ ਜਾਣ ਦੀ ਕੋਸ਼ਿਸ਼ ਕਰੂਗਾ, ਥਾਣੇ ਦੇ ਵਿੱਚ ਕੁਝ ਨਹੀਂ ਹੁੰਦਾ। ਸੋਢੀ ਸਾਹਿਬ, ਸਾਨੂੰ ਪਤਾ ਵੀ ਲੋਕਾਂ ਦੀਆਂ ਸ਼ਿਕਾਇਤਾਂ ਤੱਕ ਦਰਜ ਨਹੀਂ ਕੀਤੀਆਂ ਜਾਂਦੀਆਂ, ਲੋਕਾਂ ਦੀ ਉੱਥੇ ਸੁਣਵਾਈ ਤੱਕ ਨਹੀਂ ਹੁੰਦੀ।
ਜੀ।
ਇਸ ਕਰਕੇ ਲੋਕ ਸੰਸਥਾ ਦੇ ਕੋਲ ਜਾਂਦੇ ਆ, ਫਿਰ ਇਹ ਸੰਸਥਾ ਕਿਤੇ ਨਾ ਕਿਤੇ ਮਸਲਾ ਹੱਲ ਕਰਦੀ ਆ। ਇਹੀ ਮਸਲਾ ਸਰਕਾਰ ਨੂੰ ਜਾਂ ਪੁਲਿਸ ਨੂੰ ਹੱਲ ਕਰਨਾ ਚਾਹੀਦਾ ਜੀ ਇਦਾਂ ਦੇ ਮਸਲੇ। ਅਸੀਂ ਇਹ ਨਹੀਂ ਕਹਿੰਦੇ ਪਾਲ ਖਰੋੜ ਕਿਉਂ ਕਰ ਰਿਹਾ, ਪਾਲ ਖਰੋੜ ਬਹੁਤ ਵਧੀਆ ਕਰ ਰਿਹਾ। ਅਗਰ ਪੁਲਿਸ ਜਾਂ ਸਰਕਾਰ ਨਹੀਂ ਕਰਦੀ ਤਾਂ ਉਹ ਲੋਕ ਕੰਮ ਕਰਦੇ ਆ ਜੀ ਇਹ।
ਚਲੋ ਮੈਂ ਮੰਨਦਾ ਵੀ ਪੁਲਿਸ ਨੇ ਪਰਚਾ ਦਰਜ ਕਰ ਦਿੱਤਾ ਹੈ, ਪਰ ਹੁਣ ਅਗਲਾ ਕੰਮ ਜਿਹੜਾ ਉਹ ਕੋਰਟ ਦਾ ਹੈ। ਤੁਹਾਨੂੰ ਲੱਗਦਾ ਨਹੀਂ ਕਿ ਜੇਕਰ ਮਾਨਯੋਗ ਅਦਾਲਤ ਉਸ ਔਰਤ ਜਾਂ ਉਸ ਬੰਦੇ ਨੂੰ ਰਿਮਾਂਡ ਤੇ ਲਵੇ ਤਾਂ ਹੋ ਸਕਦਾ ਕਿ ਇਹ ਪਹਿਲਾਂ ਅਸੀਂ ਜਸਕਰਨ ਜਿਹੜਾ ਸਾਹਮਣੇ ਆ ਗਿਆ, ਹੋ ਸਕਦਾ ਇਹਨਾਂ ਨੇ ਪਹਿਲਾਂ ਵੀ ਕਈ ਅਜਿਹੇ ਕਾਂਡ ਕੀਤੇ ਹੋਣ?
ਦੇਖੋ, ਕਾਂਡ ਵੀ ਕੀਤੇ ਹੁਣ ਉਹ ਵੀ ਸਾਹਮਣੇ ਆ ਸਕਦੇ ਆ, ਬੱਚੇ ਦੀ ਅਸਲੀਅਤ ਤੱਕ ਵੀ ਪਹੁੰਚਿਆ ਜਾ ਸਕਦਾ। ਬੱਚਾ ਕਿੱਥੋਂ ਇਹਨਾਂ ਨੂੰ ਮਿਲਿਆ, ਅੱਗੇ ਤੋਂ ਅੱਗੇ ਕੜੀ ਦਰ ਕੜੀ ਚਲਾਉਂਗੇ ਤਾਂ ਤੁਸੀਂ ਸਭ ਕੁਝ ਹੋ ਸਕਦਾ। ਅਗਰ ਵਰਕ ਹੋਊਗਾ ਉਸ ਚੀਜ਼ ਤੇ, ਗਰਾਊਂਡ ਜ਼ੀਰੋ ਤੇ ਕੰਮ ਹੋਊਗਾ, ਅਗਰ ਕੰਮ ਹੋ ਜਾਊਗਾ ਬੱਚਾ ਮਾਂ ਬਾਪ ਤੱਕ ਪਹੁੰਚੂਗਾ, ਇਹ ਗੱਲ ਸ਼ੋਰ ਹੈ ਜੀ, ਪੱਕੀ ਹੈ।
ਕਿਉਂਕਿ ਅਸੀਂ ਵੀ ਜਾਣਦੇ ਹਾਂ ਉਹ ਬੱਚਾ ਬੜਾ ਮਾਸੂਮ ਹੈ, ਆਪਣੇ ਮਾਂ-ਬਾਪ ਤੱਕ ਪਹੁੰਚੇ, ਪਰ ਹਜੇ ਸਾਹਮਣੇ ਨਹੀਂ ਆਇਆ ਕਿ ਉਹ ਬੱਚਾ ਹੈ ਕਿੱਥੋਂ ਦਾ। ਜੋ ਅਜੇ ਤੱਕ ਬਿਆਨ ਆਏ ਨੇ ਕਿ ਹਰੀਕੇ ਪੱਤਨ ਦਾ ਹੈ, ਉਹ ਬੱਚਾ ਬੋਲ ਰਿਹਾ, ਹਰੀਕੇ ਪੱਤਨ ਨਾਮ ਲੈ ਰਿਹਾ। ਤਾਂ ਅੱਜ ਪੁਲਿਸ ਨੇ ਵੈਰੀਫਿਕੇਸ਼ਨ ਕਰਨ ਜਾਣਾ ਵੀ ਹੈ, ਪਾਲ ਖਰੋੜ ਦੀ ਟੀਮ ਨਾਲ ਜਾ ਰਹੀ ਹੈ। ਤਾਂ ਪਰ ਪਾਲ ਖਰੋੜ ਜੀ ਨੇ ਇੱਕ ਗੱਲ ਸਪਸ਼ਟ ਕਰਤੀ ਕਿ ਅਗਰ ਮਾਂ ਪਿਓ ਮਿਲ ਵੀ ਗਏ ਤਾਂ ਬੱਚਾ ਸਾਡੀ ਸੰਸਥਾ ਰੱਖੇਗੀ, ਉਹ ਬੱਚੇ ਨੂੰ ਦੇਣਗੇ ਨਹੀਂ।
ਨਹੀਂ ਦੇਖੋ ਸੋਢੀ ਸਾਹਿਬ, ਉਹ ਮੈਟਰ ਪਤਾ ਲੱਗੇ ਤੇ ਬਾਅਦ ਪਤਾ ਚੱਲੂਗਾ ਵੀ ਮਾਂ ਬਾਪ ਕੋਲ ਤੇ ਬੱਚਾ ਕਿਡਨੈਪ ਹੋਇਆ। ਜਿਵੇਂ ਆਪਾਂ ਕਹਿ ਰਹੇ ਹਾਂ ਵੀ ਬੱਚਾ ਕਿਡਨੈਪ ਹੋਇਆ, ਉਹਦੀ ਖਬਰਾਂ ਆਈਆਂ ਸਾਡੇ ਕੋਲ ਜੋ ਹੋ ਰਹੀ ਹੈ ਵੀ ਮਤਲਬ ਖਬਰਾਂ ਪਤਾ ਚੱਲ ਰਹੀਆਂ ਜੀ। ਅਗਰ ਬੱਚਾ ਕਿਡਨੈਪ ਹੋ ਕੇ ਗਿਆ ਹੋਊਗਾ ਫਿਰ ਮਾਂ ਬਾਪ ਦਾ ਥੋੜੀ ਕਸੂਰ ਹੈ ਜੀ, ਫਿਰ ਉਹ ਮਾਂ ਬਾਪ ਨੂੰ ਦੇਣ ਦੀ ਜ਼ਰੂਰਤ ਹੈ, ਪਾਲ ਖਰੋੜ ਵੀ ਦਊਗਾ। ਅਗਰ ਕੋਈ ਮੈਟਰ ਇਦਾਂ ਦਾ ਵੀ ਮਾਂ ਬਾਪ ਨੇ ਛੱਡਤਾ, ਮਾਂ ਬਾਪ ਨੇ ਵੇਚਤਾ, ਜਾਂ ਮਾਂ ਬਾਪ ਜਾਣ ਬੁੱਝ ਕੇ ਕਿਤੇ ਬੱਚੇ ਨੂੰ ਰੋਲਿਆ ਏ ਜਾਂ ਛੱਡਿਆ ਏ, ਜੇ ਅਗਰ ਇਦਾਂ ਦਾ ਮੈਟਰ ਹੋਊਗਾ ਫਿਰ ਮਾਂ ਬਾਪ ਨੂੰ ਨਹੀਂ ਦਿੱਤਾ ਜਾਵੇਗਾ।
ਜਾਂ ਕਿਤੇ ਨਾ ਕਿਤੇ ਮਾਂ-ਬਾਪ ਤੇ ਵੀ ਕਾਰਵਾਈ ਹੋਊਗੀ। ਅਗਰ ਮਾਂ-ਬਾਪ ਕੋਲ ਤੇ ਕਿਡਨੈਪ ਹੋਇਆ ਹੋਊਗਾ, ਬੱਚਾ ਗੁੰਮ ਹੋਇਆ ਹੋਊਗਾ, ਐਦਾਂ ਦੀਆਂ ਵੀ ਦੇਖੋ ਕਿਤੇ ਨਾ ਕਿਤੇ ਗੱਲਾਂ ਹੋ ਜਾਂਦੀਆਂ। ਫਿਰ ਜੇ ਗੁੰਮ ਹੋਇਆ ਹੋਊਗਾ, ਕਿਡਨੈਪ ਹੋਊਗਾ, ਕੋਈ ਨਾ ਕੋਈ ਸ਼ਿਕਾਇਤ ਹੋਊਗੀ। ਕੜੀ ਦਰ ਕੜੀ ਕੜੀ ਅਗਰ ਅੱਗੇ ਕੇਸ ਨੂੰ ਉਹਨੂੰ ਵਧਾਉਂਗੇ ਤਾਂ ਬੱਚਾ ਮਾਂ-ਬਾਪ ਤੱਕ ਵੀ ਪਹੁੰਚ ਸਕਦਾ। ਜਿਹੜੇ ਅਸਲ ਦੋਸ਼ੀ ਹੈ ਜਾਂ ਇਸ ਦੇ ਨਾਲ ਜੁੜੇ ਹੋਏ ਕੋਈ ਵੀ ਦੋਸ਼ੀ ਹੈ, ਉਹਨੂੰ ਪੂਰੀ ਸਜ਼ਾ ਵੀ ਮਿਲੂਗੀ ਜਾਂ ਉਹ ਸਜ਼ਾ ਤੱਕ ਜਾ ਵੀ ਸਕਦੇ ਆ। ਸਜ਼ਾ ਤਾਂ ਕਾਨੂੰਨ ਨੇ ਜਾਂ ਸਰਕਾਰ ਨੇ ਦੇਣੀ ਹੈ ਜੀ।
ਸ਼ਰਮਾ ਜੀ, ਗੱਲ ਫਿਰ ਉੱਥੇ ਹੀ ਘੁੰਮ ਕੇ ਆ ਜਾਂਦੀ ਹੈ, ਜੇ ਪੁਲਿਸ ਸਹੀ ਜਾਂਚ ਕਰੇ ਤਾਂ ਕਾਰਵਾਈ ਕਰੇ, ਸਹੀ ਤਰੀਕੇ ਨਾਲ ਕਰੇ, ਨਿਰਪੱਖ, ਤਾਂ ਸੱਚ ਸਾਹਮਣੇ ਵੀ ਆਏਗਾ। ਦੇਖੋ, ਤੁਹਾਨੂੰ ਪਤਾ ਪੁਲਿਸ ਕਾਰਵਾਈ ਨਹੀਂ ਕਰਦੀ, ਕਈ ਕੇਸਾਂ 'ਚ ਹੋ ਚੁੱਕਿਆ ਹੈ ਕੀ ਕਈ ਨਹੀਂ, 100 ਚੋਂ 98 ਕੇਸਾਂ 'ਚ ਐਵੇਂ ਹੁੰਦਾ, ਪੁਲਿਸ ਦੇ ਵੱਲੋਂ ਕਾਰਵਾਈ ਢਿੱਲ ਹੁੰਦੀ ਹੈ ਤੇ ਅਜਿਹੇ ਲੋਕ ਬਚਦੇ ਰਹਿੰਦੇ ਨੇ।
ਦੇਖੋ ਸੋਢੀ ਸਾਹਿਬ, ਕੁਐਸਚਨ ਤਾਂ ਇਹੀ ਖੜਾ ਹੁੰਦਾ ਨਾ ਵੀ ਜਦੋਂ ਇਦਾਂ ਦਾ ਕੋਈ ਕੰਮ ਹੁੰਦਾ, ਅਗਰ ਆਸ ਪੜੋਸ ਪਿੰਡ ਦੀ ਗੱਲ ਕਰਦੇ ਆ, ਉਹ ਪੁਲਿਸ 'ਚ ਸ਼ਿਕਾਇਤ ਦੇਣ ਦੀ ਗੱਲ ਕਰੂਗਾ, ਪਹਿਲੀ ਗੱਲ ਹਜ਼ਾਰ ਵਾਰ ਸੋਚੂਗਾ ਜੀ। ਜੇ ਸੋਚ ਕੇ ਜਾਊਗਾ ਤਾਂ ਉੱਥੇ ਸ਼ਿਕਾਇਤ ਨਹੀਂ ਲਿਖੀ ਜਾਊਗੀ, ਫਿਰ ਉਸ ਤਰੀਕੇ ਨਾਲ ਹੱਲ ਨਹੀਂ ਹੋਊਗਾ। ਫਿਰ ਜਾ ਕੇ ਬੰਦਾ ਇਹੋ ਜਿਹੀ ਸੰਸਥਾ ਦਾ ਕਿਤੇ ਨਾ ਕਿਤੇ ਆਪਸ਼ਨ ਹੁੰਦਾ। ਬਿਲਕੁਲ ਵਧੀਆ ਗੱਲ ਹੈ, ਇਦਾਂ ਦੇ ਆਪਸ਼ਨ ਹੈਗਾ ਤਦ ਜਾ ਰਹੇ ਆ, ਨਹੀਂ ਅਗਲਾ ਸਿੱਧਾ ਕਿਤੇ ਨਾ ਕਿਤੇ ਕਾਨੂੰਨੀ ਕਾਰਵਾਈ ਕਰਦਾ। ਅਗਰ ਕਾਨੂੰਨ ਤੇ ਕੁਐਸਚਨ ਹੈ ਜੀ, ਜਾਂ ਕਾਨੂੰਨ ਸਹੀ ਕੰਮ ਨਹੀਂ ਕਰਦਾ, ਪੁਲਿਸ ਪ੍ਰਸ਼ਾਸਨ ਸਹੀ ਕੰਮ ਨਹੀਂ ਕਰਦਾ, ਤਦ ਜਾ ਕੇ ਕਿਤੇ ਨਾ ਕਿਤੇ ਇਹੋ ਜਿਹੀਆਂ ਸੰਸਥਾਵਾਂ ਬਣ ਕੇ ਲੋਕਾਂ ਦਾ ਭਲਾ ਕਰਦੀਆਂ ਜੀ ਫਿਰ।
ਦੇਖੋ, ਉਹ ਗੱਲ ਹੋਈ ਹੈ ਨਾ ਕਿ ਦੇਖੋ, ਆਪਾਂ ਕਹਿੰਦੇ ਹਾਂ ਵੀ ਅਦਾਲਤਾਂ ਦੇ ਵਿੱਚ ਕਾਨੂੰਨ ਸਖਤ ਹੋਣੇ ਚਾਹੀਦੇ ਆ, ਅਦਾਲਤ ਕੀ ਕਰੇਗੀ ਜੇ ਪੁਲਿਸ ਕਾਰਵਾਈ ਕਰੇ। ਚਲੋ ਜੋ ਵੀ ਹੋਇਆ, ਇਹ ਬਹੁਤ ਯਾਨੀ ਇੱਕ ਮਾੜੀ ਖਬਰ ਸਾਹਮਣੇ ਆਈ, ਪਰ ਇਹਦੇ ਵਿੱਚ ਇੱਕ ਖੁਸ਼ੀ ਦੀ ਖਬਰ ਸਾਹਮਣੇ ਆਈ ਕਿ ਜਸਕਰਨ ਉਹਦਾ ਬਚਾਓ ਹੋ ਗਿਆ, ਬੱਚੇ ਨੇ ਬਹੁਤ ਔਖਾ ਬਾਹਰ ਨਿਕਲਿਆ। ਸ਼ਰਮਾ ਜੀ, ਤੁਸੀਂ ਸਾਨੂੰ ਆਪਣੇ ਇਸ ਖਬਰ ਤੇ ਵਿਚਾਰ ਸਾਂਝੇ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸੰਜੀਵ ਸ਼ਰਮਾ ਜੀ, ਜੋ ਕਿ ਕੱਲ ਇੱਕ ਖਬਰ ਸਾਹਮਣੇ ਆਈ ਸ਼ਾਮ ਜੀ ਨੂੰ, ਅਸੀਂ ਵੀ ਚਲਾਈ, ਤੇ ਇੱਕ ਬੱਚਾ ਜਸਕਰਨ, ਜਿਸ ਦੀ ਉਮਰ ਸਿਰਫ 10 ਸਾਲ ਤੋਂ ਵੀ ਘੱਟ ਦੱਸੀ ਜਾ ਰਹੀ ਹੈ, ਉਸ ਨੂੰ ਇੱਕ ਔਰਤ ਵੱਲੋਂ ਤੇ ਉਸ ਦੇ ਨਾਲ ਇੱਕ ਵਿਅਕਤੀ ਰਹਿ ਰਿਹਾ ਘਰ ਦੇ ਵਿੱਚ, ਇਹ ਸਾਫ਼ ਨਹੀਂ ਹੋਇਆ ਕਿ ਉਹਦਾ ਘਰ ਵਾਲਾ ਹੈ, ਉਹਨਾਂ ਵੱਲੋਂ ਕਿਡਨੈਪ ਕਰਕੇ ਰੱਖਿਆ ਗਿਆ। ਬੱਚੇ ਦੇ ਗਰਮ ਪ੍ਰੈਸ ਲਗਾਈ ਗਈ, ਬੱਚੇ ਦਾ ਸਿਰ ਤੱਕ ਪਾੜ ਦਿੱਤਾ ਗਿਆ ਅਤੇ ਉਸ ਬੱਚੇ ਨੇ ਜਦੋਂ ਉੱਥੋਂ ਨਿਕਲਣ ਦੀ ਕੋਸ਼ਿਸ਼ ਕੀਤੀ ਗਈ ਤਾਂ ਆਂਢੇ ਗੁਆਂਢੇ ਪਤਾ ਲੱਗਿਆ, ਰਿਸ਼ੀ ਕਲੋਨੀ ਦੇ ਜਿਹੜੇ ਸਰਪੰਚ ਨੇ ਉਹਨਾਂ ਨੇ ਪਾਲ ਖਰੋੜ ਦੀ ਮਦਦ ਨਾਲ ਉਸ ਬੱਚੇ ਨੂੰ ਰਿਹਾ ਕਰਵਾਇਆ ਅਤੇ ਉਹ ਔਰਤ ਤੇ ਜਿਹੜਾ ਉਸਦਾ ਸਾਥੀ ਹੈ ਉਹ ਹੁਣ ਪੁਲਿਸ ਹਿਰਾਸਤ ਦੇ ਵਿੱਚ ਨੇ। ਇਹ ਸਾਹਮਣੇ ਆ ਰਿਹਾ ਹੈ ਕਿ ਇਸ ਬੱਚੇ ਦੇ ਉੱਪਰ, ਇਸ ਬੱਚੇ ਨੂੰ ਹਰੀਕੇ ਪੱਤਨ ਤੋਂ ਕਿਡਨੈਪ ਕੀਤਾ ਗਿਆ, ਕਿਉਂਕਿ ਬੱਚਾ ਦੱਸ ਰਿਹਾ ਕਿ ਉਹ ਹਰੀਕੇ ਪੱਤਨ ਦਾ, ਪਰ ਬੱਚੇ ਦੀ ਹਾਲਤ ਇੰਨੀ ਹਜੇ ਵੀ ਠੀਕ ਨਹੀਂ ਹੈ। ਬੱਚੇ ਨੂੰ ਪਾਲ ਖਰੋੜ ਦੇ ਵੱਲੋਂ ਇਸ ਸਮੇਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚੋਂ ਜੇਰੇ ਇਲਾਜ ਭਰਤੀ ਹੈ ਤੇ ਕੱਲ ਬਾਲ ਸੁਧਾਰ ਘਰ ਦੇ ਐਸਪੀ ਵੀ ਉਹਨਾਂ ਨੂੰ ਮਿਲਣ ਆਏ ਸੀ ਬੱਚੇ ਨੂੰ ਸ਼ਾਮੀ, ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਸੀ ਕਿ ਬੱਚੇ ਦੇ ਜਲਦੀ ਜਲਦੀ ਇਸ ਕੇਸ ਦੀ ਕਾਰਵਾਈ ਕਰਾਂਗੇ। ਇਹ ਕਿਡਨੈਪ ਹੋਇਆ ਜਾਂ ਕਿੱਥੋਂ ਲਿਆਂਦਾ ਗਿਆ, ਇਸ ਦੀ ਪੂਰੀ ਜਾਂਚ ਹੁਣ ਸਾਹਮਣੇ ਆਏਗੀ। ਜਾਂਚ ਹੁਣ ਕਦੋਂ ਸਾਹਮਣੇ ਆਏਗੀ, ਇਹ ਦੋਸਤੋ ਇੱਕ ਵਿਸ਼ਾ ਹੈ। ਪਰ ਜਿਹੜੇ ਅਜਿਹੇ ਅਨਸਰ ਨੇ, ਜਿਹੜੀ ਅਜਿਹੀ ਔਰਤ ਹੈ ਜਿਸਨੇ ਕਿ ਇੱਕ ਮਾਸੂਮ ਬੱਚੇ ਦੇ ਸਿਰ ਪਾੜਿਆ, ਉਹਦੇ ਪ੍ਰੈਸ ਲਗਾਈ, ਉਸ ਨੂੰ 8 ਤੋਂ 10 ਕੁੱਤਿਆਂ ਨਾਲ ਸੌਣ ਦੇ ਲਈ ਕੀਤਾ ਗਿਆ ਮਜਬੂਰ, ਕਰਦਾ ਸੀ ਉਹ ਘਰ ਦਾ ਸਾਰਾ ਕੰਮ, ਫਿਰ ਵੀ ਉਸਦੀ ਰੋਜ਼ ਹੁੰਦੀ ਸੀ ਕੁੱਟਮਾਰ। ਅਜਿਹੇ ਔਰਤਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਕਾਨੂੰਨ ਬਣਨੇ ਚਾਹੀਦੇ ਹੈ। ਸਾਡਾ ਚੈਨਲ ਇਹੀ ਮੰਗ ਕਰਦਾ। ਸੋ ਦੋਸਤੋ, ਤੁਸੀਂ ਕੀ ਸੋਚਦੇ ਹੋ ਅਜਿਹੀ ਔਰਤ ਬਾਰੇ ਜਿਸ ਨੇ ਇਸ 10 ਸਾਲਾਂ ਦੇ ਮਾਸੂਮ ਬੱਚੇ ਤੇ ਤਸ਼ੱਦਦ ਢਾਇਆ? ਵੱਧ ਤੋਂ ਵੱਧ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤਾਂ ਕਿ ਅਜਿਹੀਆਂ ਜਿਹੜੀਆਂ ਹੋਰ ਦਰਿੰਦੀਆਂ ਔਰਤਾਂ ਹੈ, ਉਹਨਾਂ ਨੂੰ ਸਬਕ ਮਿਲੇ। ਸੋ ਦੋਸਤੋ, ਤੁਹਾਡੇ ਨਾਲ ਜੁੜਾਂਗਾ ਫਿਰ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਉਦ ਤੱਕ।